ਜੀ, ਮੇਰੇ ਮਾਤਾ ਜੀ ਅਨੀਤਾ ਡਿਪਟੀ ਮੇਅਰ ਜੀ ਨੂੰ ਇੱਥੇ ਬੁਲਾ ਕੇ ਮਾਣ ਸਤਿਕਾਰ ਦਿੱਤਾ। ਦੁਬਾਰਾ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਮੈਂ ਆਮ ਆਦਮੀ ਪਾਰਟੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਉੱਤੇ ਇਹ ਜ਼ਿੰਮੇਵਾਰੀ ਲਾਈ ਆ। ਅਸੀਂ ਦਿਨ ਰਾਤ ਸੇਵਾ 'ਚ ਹਾਜ਼ਰ ਆ, 24 ਘੰਟੇ ਸੇਵਾ 'ਚ ਹਾਜ਼ਰ ਆ। ਕਾਰਪੋਰੇਸ਼ਨ ਦੇ ਵਿੱਚ ਮੇਰੇ ਭਰਾ ਭਾਟੀਆ ਜੀ, ਜਦੋਂ ਵੀ ਇਹਨਾਂ ਨੂੰ ਕੋਈ ਵੀ ਮੈਂ ਕੰਮ ਕਹਿੰਦਾ ਵਾਂ, ਪਹਿਲ ਦੇ ਆਧਾਰ ਤੇ ਕੀਤਾ ਜਾਂਦਾ ਵਾ। ਹਾਲੇ 2 ਮਹੀਨੇ ਨਹੀਂ ਹੋਏ ਕਾਰਪੋਰੇਸ਼ਨ ਬਣੇ ਨੂੰ, ਮੇਰੀਆਂ ਇਲਾਕੇ ਦੇ ਵਿੱਚ 63 ਦੇ ਵਿੱਚ ਦੋ ਮੋਟਰਾਂ ਲਵਾਤੀਆਂ ਭਾਜੀ ਨੇ ਤੇ 67 ਦੇ ਵਿੱਚ ਚਾਰ ਨਵੀਆਂ ਕਰਵਾਤੀਆਂ ਵਾ। ਮੈਨੂੰ ਨਹੀਂ ਇਹ ਪਤਾ ਪਹਿਲਾਂ ਕੋਈ ਕੰਮ ਕਰਦਾ ਸੀ ਕਿ ਨਹੀਂ ਕਰਦਾ ਸੀ। ਉਹਦੇ ਆਧਾਰ ਤੇ ਜ਼ੀਰੋ ਲੈਵਲ ਤੇ ਕੰਮ ਹੋ ਰਿਹਾ ਜੇ, ਤੇ ਜੇ ਇਹਦਾ ਐਗਜ਼ਾਮਪਲ ਵੇਖਣਾ ਤੁਸੀਂ।
ਧੰਨਵਾਦ ਕਰਦਾ ਕਿ ਤੁਸੀਂ ਅੱਜ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਅੱਜ ਸਾਨੂੰ ਇੱਥੇ, ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਜੀ ਬਣਿਆ ਇਹ ਸਾਰੇ ਤੁਸੀਂ ਜਾਂ ਟਰੱਸਟ ਦੇ ਵਿੱਚ ਆਓਗੇ ਤੇ ਤੁਹਾਨੂੰ ਆਪਣੇ ਆਪ ਦੇ ਇੱਕ ਵਰਕਰ ਦੀ ਕੀ ਕੀਮਤ ਭੇਜੀ ਹੈ। ਜੇ ਆਮ ਆਦਮੀ ਪਾਰਟੀ ਦੀ ਟੀਮ।
ਉਹ ਵਕੀਲ ਸਾਹਿਬ। ਭਾਜੀ, ਥੋੜਾ ਪਿੱਛੇ ਆ ਜਾਓ ਜਨਾਬ। ਇਹ ਥੋੜਾ ਜਿਹਾ ਇਹਨਾਂ ਨੂੰ ਪਿੱਛੇ ਕਰਾਓ। ਬਸ ਠੀਕ ਆ ਹੁਣ। ਇੱਕ ਰੱਖੋ। ਸਾਹਮਣੇ ਦੇਖੋ ਜੀ। ਲਓ ਜੀ। ਚੇਅਰਮੈਨ, ਮੇਅਰ ਸਾਹਿਬ। ਠੀਕ ਹੈ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਮਾਨਯੋਗ ਪ੍ਰਧਾਨ ਮਨੀਸ਼ ਅਗਰਵਾਲ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਇੱਥੇ ਆਪਣੇ ਦਫ਼ਤਰ, ਮੁੱਖ ਦਫ਼ਤਰ ਬੁਲਾ ਕੇ ਸਾਰੀ ਸਮੁੱਚੀ ਟੀਮ ਨਾਲ ਮਿਲਾਇਆ ਤੇ ਮਾਣ ਸਤਿਕਾਰ ਦਿੱਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਉਹ 2027 ਦਾ ਜਿਹੜਾ ਭਾਜੀ ਗੱਲ ਕਰ ਰਹੇ ਕਿ ਰਿਪੀਟ ਹੋਏਗੀ, ਭਾਜੀ 101 ਰਿਪੀਟ ਹੋਏਗੀ, ਕਿਉਂਕਿ ਵੇਖੋ, ਤੁਸੀਂ ਵੇਖਿਆ ਕਿ ਆਮ ਆਦਮੀ ਪਾਰਟੀ ਨੇ ਇੱਕ ਬੜਾ ਹੀ ਤਗੜਾ ਮੁੱਦਾ ਚੁੱਕਿਆ ਦਾ ਵਾ, ਨਸ਼ੇ ਵਾਲੇ ਜਿਹੜੇ ਵੀ ਤਸਕਰ ਆ, ਉਹਨਾਂ ਦੀ ਜਿਹੜੀਆਂ ਬਿਲਡਿੰਗਾਂ ਬਣੀਆਂ ਢਾਹ ਰਹੇ ਆ। ਠੀਕ ਹੈ ਜੀ, ਇਸ ਤੋਂ ਪਹਿਲਾਂ ਕਿਸੇ ਵੀ ਆਹ ਕੰਮ ਕਿਸੇ ਸਰਕਾਰ ਨੇ ਹੀ ਨਹੀਂ ਕੀਤਾ ਤੇ ਆਹ ਪਹਿਲ ਦੇ ਆਧਾਰ ਤੇ ਹੋ ਰਿਹਾ ਜੇ। ਤੇ ਆਹ ਚੀਜ਼ ਦਾ ਮੈਂ ਝੂਠ ਨਹੀਂ ਕਹਿੰਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੇ ਤੋਂ ਪਹਿਲਾਂ ਤੁਸੀਂ ਉੱਥੇ ਪਹੁੰਚੇ ਹੁੰਦੇ ਜੇ। ਤਾਂ ਕਰਕੇ ਜਿਸ ਤਰ੍ਹਾਂ ਇਹ ਕੰਮ ਹੋ ਰਿਹਾ, ਇਲਾਕੇ ਦਾ, ਸ਼ਹਿਰ ਦਾ ਜਿਹੜਾ ਵੀ ਡਿਵੈਲਪਮੈਂਟ ਦਾ ਕੰਮ ਆ, ਪਹਿਲ ਦੇ ਆਧਾਰ ਤੇ ਹੋਏਗਾ। ਮੇਰੇ ਵੱਡੇ ਭਰਾ ਮੋਤੀ ਭਾਟੀਆ ਜੀ, ਚੇਅਰਮੈਨ ਸਾਹਿਬ ਵੱਡੇ ਰਿੰਟੂ ਭਾਜੀ, ਮੈਡਮ ਪ੍ਰਿੰਕਾ ਜੀ, ਮੇਰੇ ਮਾਤਾ ਜੀ ਅਨੀਤਾ ਰਾਣੀ ਜੀ, ਅਸੀਂ ਸਾਰੇ ਹੀ ਭੈਣ ਭਰਾ ਆਮ ਆਦਮੀ ਪਾਰਟੀ ਟੀਮ ਦੇ ਵਰਕਰ ਸਾਰੇ ਹੀ ਇਲਾਕੇ ਦੇ ਸ਼ਹਿਰ ਵਾਸੀਆਂ ਦੀ ਸੇਵਾ 'ਚ ਹਾਜ਼ਰ ਆ, ਦਿਨ ਰਾਤ ਹੀ ਸੇਵਾ 'ਚ ਹਾਜ਼ਰ ਆ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।